ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਦਾ ਸਿਲਸਿਲਾ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਹੁਣ ਆਮ ਲੋਕ ਵੀ ਸਮਝਣ ਲੱਗ ਗਏ ਨੇ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਚਾਹੇ ਅੰਮ੍ਰਿਤਸਰ ਹੋਵੇ, ਬਟਾਲਾ ਹੋਵੇ, jalandhar ਹੋਵੇ, ਗ੍ਰਨੇਡ ਅਟੈਕ ਆਮ ਵਰਗੀ ਗੱਲ ਹੋ ਗਈ ਹੈ। ਪਰ ਇਸ ਦੇ ਵਿੱਚ ਹੁਣ ਇੱਕ ਨਵੀਂ ਗੱਲ ਇਹ ਜੁੜ ਗਈ ਹੈ ਕਿ ਗ੍ਰਨੇਡ ਅਟੈਕ ਦੇ ਨਾਲ ਜੁੜਿਆ ਹੋਇਆ ਜੋ ਤਾਰ ਹੈ, ਜੋ ਸੰਬੰਧ ਹੈ, ਉਹ ਪਾਕਿਸਤਾਨ ਨਾਲ ਹੈ। ਇਸ ਪੂਰੇ ਮਸਲੇ ਦੇ ਉੱਪਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਹ ਵੀ ਦੱਸਾਂਗੇ ਕਿ ਆਖਿਰਕਾਰ jalandhar ਦੇ ਵਿੱਚ ਇੱਕ ਯੂਟਿਊਬਰ ਦੇ ਘਰ ਬਾਹਰ, ਯੂਟਿਊਬਰ ਦੇ ਘਰ ਉੱਤੇ ਗ੍ਰਨੇਡ ਅਟੈਕ ਹੋਇਆ ਤਾਂ ਉਸ ਦਾ ਪਾਕਿਸਤਾਨ ਕੁਨੈਕਸ਼ਨ ਕੀ ਹੈ, ਉਸ ਦਾ ਲਾਰੈਂਸ ਬਿਸ਼ਨੋਈ ਕੁਨੈਕਸ਼ਨ ਕੀ ਹੈ, ਉਸ ਦਾ ਮੁੰਬਈ ਕੁਨੈਕਸ਼ਨ ਕੀ ਹੈ। ਤੇ ਇਸ ਤੋਂ ਵੀ ਵੱਡੀ ਗੱਲ, ਨੌਜਵਾਨ ਮੁੰਡੇ ਨੂੰ ਪੈਸੇ ਦਾ ਲਾਲਚ ਦੇ ਕੇ ਇਹ ਕੰਮ ਕਰਵਾਇਆ ਗਿਆ ਤੇ ਉਹ ਹੈਂਡਲਰ ਕੌਣ ਨੇ। ਇਸ ਸਾਰੀ ਚਰਚਾ ਦੇ ਵਿੱਚ ਮੇਰੇ ਨਾਲ ਜੁੜੇ ਰਹਿਣਗੇ ਕੁਝ ਦੇਰ ਬਾਅਦ ਮੇਰੇ ਸਹਿਯੋਗੀ ਪੱਤਰਕਾਰ jalandhar ਤੋਂ ਪ੍ਰਭਮੀਤ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹ ਬਹੁਤ ਹੀ ਨੇੜੇ ਤੋਂ ਇਸ ਪੂਰੀ ਖਬਰ ਨੂੰ ਕਵਰ ਕਰ ਰਹੇ ਨੇ। ਪਰ ਅਹਿਮ ਗੱਲ ਇਹ ਹੈ ਇਸ ਸਮੇਂ ਦੀ ਕਿ jalandhar ਦੇ ਇੱਕ ਯੂਟਿਊਬਰ ਹੈ ਰੋਜ਼ਰ ਸੰਧੂ, ਉਸ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਵੇਗਾ, ਅਕਸਰ ਆਪਣੀ ਕੋਈ ਵੀ ਗੱਲ ਕਰਨ ਸ਼ੁਰੂ ਕਰਨ ਤੋਂ ਪਹਿਲਾਂ ਉਹ ਗਾਲਾਂ ਤੋਂ ਆਪਣੀ ਗੱਲ ਸ਼ੁਰੂ ਕਰਦਾ ਹੈ। ਤਾਂ ਇਸ ਤਰ੍ਹਾਂ ਦੇ ਲੋਕ ਵੀ, ਇਸ ਤਰ੍ਹਾਂ ਦੇ ਯੂਟਿਊਬਰ ਨੂੰ ਵੀ ਲੋਕ ਦੇਖਦੇ ਨੇ ਸੋਸ਼ਲ ਮੀਡੀਆ ਤੇ। ਤਾਂ ਰੋਜ਼ਰ ਸੰਧੂ ਦੇ ਘਰ ਦੇ ਘਰ ਦੇ ਉੱਪਰ ਜਦੋਂ ਦੇਰ ਰਾਤ, ਯਾਨੀ ਕਿ ਤੜਕੇ ਚਾਰ ਵਜੇ ਦੇ ਕਰੀਬ ਜਦੋਂ ਗ੍ਰਨੇਡ ਅਟੈਕ ਹੋਇਆ, ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਕੰਨ ਖੜੇ ਹੋ ਗਏ। ਪੰਜਾਬ ਪੁਲਿਸ ਨੇ ਸੀਸੀਟੀਵੀ ਦੀ ਮਦਦ ਨਾਲ ਮੋਟਰਸਾਈਕਲ ਦਾ ਨੰਬਰ ਕੱਢਿਆ। ਉਸ ਤੋਂ ਬਾਅਦ ਉਸ ਨੌਜਵਾਨ ਨੂੰ ਟਰੇਸ ਕਰਨਾ ਸ਼ੁਰੂ ਕੀਤਾ ਜਿਸ ਨੇ ਗ੍ਰਨੇਡ ਵਰਗੀ ਚੀਜ਼ ਰੋਜ਼ਰ ਸੰਧੂ ਦੇ ਘਰ ਦੇ ਉੱਪਰ ਜੋ ਪਹਿਲੀ ਮੰਜ਼ਲ ਹੈ ਉਸ ਦੇ ਉੱਪਰ ਸੁੱਟਿਆ। ਹਾਲਾਂਕਿ ਗਨੀਮਤ ਇਹ ਰਹੀ ਕਿ ਉਹ ਜੋ ਬੰਬਨੁਮਾ ਚੀਜ਼ ਸੀ ਉਹ ਫਟੀ ਨਹੀਂ। ਪੁਲਿਸ ਜੋ ਦਸਤਾ ਹੈ ਉਸ ਨੂੰ ਲੈ ਗਿਆ ਆਪਣੇ ਨਾਲ ਤਾਂ ਉਹਨੂੰ ਡਿਸਪੋਜ਼ ਆਫ ਕਰ ਦਿੱਤਾ। ਇਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੁੰਦੀ ਹੈ ਉਸ ਨੌਜਵਾਨ ਨੂੰ ਫੜੋ ਫੜਨ ਦੀ ਜਿਸ ਨੇ ਇਹ ਗ੍ਰਨੇਡ ਅਟੈਕ ਕੀਤਾ। ਉਸ ਨੂੰ ਹਰਿਆਣਾ ਦੇ ਯਮੁਨਾ ਨਗਰ ਦੇ ਇੱਕ ਪਿੰਡ ਤੋਂ ਪੰਜਾਬ ਪੁਲਿਸ ਕਾਬੂ ਕਰਕੇ jalandhar ਵਾਲੇ ਪਾਸੇ ਲੈ ਕੇ ਆਈ, ਇਸ ਸ਼ੱਕ ਦੇ ਵਿੱਚ ਕਿ ਗ੍ਰਨੇਡ ਇਸ ਦੇ ਕੋਲ ਹੋ ਸਕਦਾ ਹੈ, ਤਾਂ ਇਸ ਦੇ ਕੋਲ ਕੀ ਪਤਾ ਕੋਈ ਹੋਰ ਵੀ ਹਥਿਆਰ ਹੋਵੇ। ਤਾਂ ਗ੍ਰਨੇਡ ਅਟੈਕਰ ਨੂੰ ਫੜਨ ਤੋਂ ਬਾਅਦ ਪੰਜਾਬ ਪੁਲਿਸ ਨੇ ਕਵਾਇਦ ਸ਼ੁਰੂ ਕੀਤੀ ਕਿ ਇਸ ਦੇ ਕੋਲ ਹੋਰ ਹਥਿਆਰਾਂ ਦੀ ਬਰਾਮਦਗੀ ਕੀਤੀ ਜਾਵੇ। ਉਹ ਜਦੋਂ ਉਸ ਨੂੰ ਲੈ ਕੇ ਆਇਆ ਗਿਆ jalandhar ਦੇ ਇੱਕ ਪਿੰਡ ਵਿੱਚ, ਤਾਂ ਉੱਥੇ ਜੋ ਹਥਿਆਰ ਉਸਨੇ ਰਿਵਾਲਵਰ ਲੁਕੋਈ ਹੋਈ ਸੀ ਉਹ ਚੁੱਕ ਕੇ ਕਥਿਤ ਤੌਰ ਤੇ ਪੰਜਾਬ ਪੁਲਿਸ ਦੇ ਮੁਤਾਬਕ ਉਸ ਨੇ ਪੁਲਿਸ ਵਾਲਿਆਂ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਨੇ ਉਸ ਦੇ ਲੱਤ ਵਿੱਚ ਗੋਲੀ ਮਾਰ ਕੇ ਉਸ ਨੂੰ ਕਾਬੂ ਕਰ ਲਿਆ। ਇਹ ਤਰ੍ਹਾਂ ਹੀ ਹੁਣ ਤੱਕ ਦੀ ਕਹਾਣੀ। ਪਰ ਉਸ ਤੋਂ ਬਾਅਦ ਜੋ ਸਮਝਣ ਵਾਲੀ ਗੱਲ ਇਹ ਹੈ, ਜੋ ਮੋਟੀ-ਮੋਟੀ ਗੱਲ ਲੋਕਾਂ ਨੂੰ ਪਤਾ ਕਿ ਉਹ ਇਹੀ ਹੋਈ ਹੈ, ਪਰ ਸਮਝਣ ਵਾਲੀ ਗੱਲ ਇਹ ਹੈ ਕਿ ਜਦੋਂ ਰੋਜਰ ਸੰਧੂ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ, ਉਸ ਤੋਂ ਕੁਝ ਘੰਟਿਆਂ ਬਾਅਦ ਇੱਕ ਵੀਡੀਓ ਅਪਲੋਡ ਹੁੰਦੀ ਹੈ ਪਾਕਿਸਤਾਨ ਦੇ ਇੱਕ ਅਜਿਹੇ ਸ਼ਖਸ ਦੀ ਜੋ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਹੈ ਕਿ ਉਸ ਦੇ ਜੋ ਤਾਰ ਨੇ ਸਮਗਲਰਾਂ ਨਾਲ ਜੁੜੇ ਹੋਏ ਨੇ, ਹਥਿਆਰਬੰਦ ਲੋਕਾਂ ਨਾਲ ਜੁੜੇ ਹੋਏ ਨੇ, ਜਾਂ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿੰਨੇ ਵੀ ਗਲਤ ਕੰਮ ਹੁੰਦੇ ਨੇ ਉਹਨਾਂ ਲੋਕਾਂ ਦੇ ਨਾਲ ਉਸ ਦੇ ਸਬੰਧ ਨੇ। ਸ਼ਹਿਜ਼ਾਦ ਭੱਟੀ ਉਸ ਦਾ ਨਾਮ ਹੈ। ਹਾਲਾਂਕਿ ਸੋਸ਼ਲ ਮੀਡੀਆ ਤੇ ਉਹ ਬਹੁਤ ਜ਼ਿਆਦਾ ਐਕਟਿਵ ਹੈ, ਪਾਕਿਸਤਾਨ ਦੇ ਵਿੱਚ ਕਿਹਾ ਜਾਂਦਾ ਉਹ ਯੂਟਿਊਬਰ ਵੀ ਹੈ। ਤਾਂ ਸ਼ਹਿਜ਼ਾਦ ਭੱਟੀ ਦਾ ਜੋ ਵੀ ਅਕਾਊਂਟ ਤੁਸੀਂ ਭਾਰਤ ਦੇ ਵਿੱਚ ਖੋਲ੍ਹਣਾ ਚਾਹੁੰਦੇ ਹੋ ਉਹ ਫਿਲਹਾਲ ਬੈਨ ਹੋ ਚੁੱਕਾ ਹੈ ਕਿਉਂਕਿ ਉਹ ਭਾਰਤ ਦੇ ਵਿੱਚ ਨਹੀਂ ਖੁੱਲ ਰਿਹਾ। ਪੰਜਾਬ ਪੁਲਿਸ ਨੇ ਉਸ ਦੇ ਖਿਲਾਫ ਸ਼ਿਕਾਇਤ ਦਿੱਤੀ ਮੰਤਰਾਲੇ ਨੂੰ, ਉਸ ਤੋਂ ਬਾਅਦ ਉਹਦੇ ਸਾਰੇ ਅਕਾਊਂਟ ਇਹਦੇ ਖੁੱਲ੍ਹਣੇ ਬੰਦ ਹੋ ਗਏ ਨੇ। ਤਾਂ ਸ਼ਹਿਜ਼ਾਦ ਭੱਟੀ ਨੇ ਇਸ ਜੋ ਰੋਜ਼ਰ ਸੰਧੂ ਦੇ ਘਰ ਦੇ ਉੱਪਰ ਹਮਲੇ ਦੀ ਕਥਿਤ ਵੀਡੀਓ ਜੋ ਵਾਇਰਲ ਹੋਈ, ਉਸ ਤੋਂ ਬਾਅਦ ਆਪਣੀ ਵੀਡੀਓ ਪਾਈ ਤੇ ਉਸ ਤੋਂ ਬਾਅਦ ਉਸਨੇ ਕਿਹਾ ਕਿ ਸ਼ਹਿਜ਼ਾਦ ਜੋ ਰੋਜ਼ਰ ਸੰਧੂ ਹੈ ਉਸ ਨੂੰ ਅਸੀਂ ਉਸਦੇ ਘਰ ਦੇ ਉੱਪਰ ਹਮਲਾ ਅਸੀਂ ਕਰਵਾਇਆ। ਉਸਨੇ ਯਾਨੀ ਕਿ ਕਥਿਤ ਤੌਰ ਤੇ ਇਸ ਦੀ ਜ਼ਿੰਮੇਵਾਰੀ ਲਈ, ਹਾਲਾਂਕਿ ਉਸ ਦੀ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਪਰ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਸ਼ਹਿਜ਼ਾਦ ਭੱਟੀ ਨੇ ਇਹ ਹਮਲਾ ਇਸ ਕਰਕੇ ਕਰਵਾਇਆ ਕਿਉਂਕਿ ਉਸ ਦਾ ਕਹਿਣਾ ਹੈ ਕਿ ਰੋਜ਼ਰ ਸੰਧੂ ਤੇ ਉਸ ਦੇ ਸਾਥੀਆਂ ਨੇ ਇਸਲਾਮ ਦੇ ਵਿਰੁੱਧ, ਮੁਹੰਮਦ ਪੈਗੰਬਰ ਸਾਹਿਬ ਦੇ ਵਿਰੁੱਧ ਕੁਝ ਅਜਿਹੀਆਂ ਗੱਲਾਂ ਕਹੀਆਂ ਜੋ ਕਿ ਇਤਰਾਜ਼ਯੋਗ ਸਨ, ਜਿਸ ਤੋਂ ਖਫਾ ਹੋ ਕੇ ਉਸਨੇ ਇਹ ਹਮਲਾ ਕਰਵਾਇਆ। ਇਹ ਤਾਂ ਇੱਕ ਗੱਲ ਰਹੀ। ਉਸ ਤੋਂ ਬਾਅਦ ਉਸਦੇ ਅਕਾਊਂਟ ਭਾਰਤ ਦੇ ਵਿੱਚ ਬੈਨ ਕਰ ਦਿੱਤੇ ਗਏ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜੋ ਕਾਰਵਾਈ ਦੇ ਤਹਿਤ ਜਿਸ ਨੇ ਅਟੈਕ ਕੀਤਾ ਸੀ ਉਸ ਨੂੰ ਵੀ ਫੜ ਲਿਆ। ਹੁਣ ਇਹਦੇ ਵਿੱਚ ਕਹਾਣੀ ਕਿੱਥੇ ਕਿੱਥੇ ਜੁੜਦੀ ਹੈ? ਕਹਾਣੀ ਇਸ ਕਰਕੇ ਜੁੜਦੀ ਹੈ ਕਿਉਂਕਿ ਇਹ ਸਾਰਾ ਸਾਰਾ ਸਾਰੇ ਦਾ ਸਾਰਾ ਮਸਲਾ ਹੀ ਪਾਕਿਸਤਾਨ, jalandhar ਤੇ ਮੁੰਬਈ ਨਾਲ ਜੁੜਿਆ ਹੋਇਆ ਹੈ, ਕਿਉਂਕਿ ਸ਼ਹਿਜ਼ਾਦ ਭੱਟੀ ਇਸ ਪੂਰੇ ਜੋ ਘਟਨਾਕ੍ਰਮ ਹੈ ਉਸ ਦੇ ਸੈਂਟਰ ਪੁਆਇੰਟ ਦੇ ਵਿੱਚ ਹੈ। ਉਸ ਤੋਂ ਬਾਅਦ ਨੰਬਰ ਆਉਂਦਾ ਲਾਰੈਂਸ ਬਿਸ਼ਨੋਈ ਦਾ। ਤੁਸੀਂ ਕਹੋਗੇ ਇਸ ਸਾਰੇ ਦੇ ਵਿੱਚ ਲਾਰੈਂਸ ਬਿਸ਼ਨੋਈ ਕਿੱਥੋਂ ਆ ਗਿਆ? ਤੇ ਇਸ ਸਭ ਦੇ ਉੱਪਰ ਅਸੀਂ ਚਰਚਾ ਵੀ ਕਰਾਂਗੇ, ਪਰ ਅਹਿਮ ਗੱਲ ਇਹ ਹੈ ਕਿ ਬਾਬਾ ਸਿੱਦੀਕੀ ਜੋ ਕਿ ਐਨਸੀਪੀ ਦੇ ਵੱਡੇ ਆਗੂ ਸੀ ਮੁੰਬਈ ਦੇ ਵਿੱਚ, ਉਹਨਾਂ ਦਾ ਜੋ ਕਤਲ ਹੋਇਆ ਸੀ ਉਸ ਦੇ ਵਿੱਚ jalandhar ਦੇ ਸ਼ੰਕਰ ਪਿੰਡ ਦਾ ਜੋ ਜਿਸ਼ਾਨ ਅਖਤਰ ਮੁੰਡਾ ਸੀ, ਵੀਹ ਇੱਕੀ ਸਾਲ ਉਸ ਦੀ ਉਮਰ ਸੀ, ਉਸ ਉਹ ਮੁਲਜ਼ਮ ਦੇ ਤੌਰ ਤੇ ਪਛਾਣ ਕੀਤਾ ਗਿਆ। ਉਸ ਨੂੰ ਪੰਜਾਬ ਪੁਲਿਸ ਫੜ ਨਹੀਂ ਸਕੀ। ਉਸ ਤੋਂ ਬਾਅਦ ਜਦੋਂ ਉਹ ਭਾਰਤ ਛੱਡ ਕੇ ਫਰਾਰ ਹੋ ਗਿਆ ਤਾਂ ਸ਼ਹਿਜ਼ਾਦ ਭੱਟੀ ਨੇ ਇੱਕ ਹੋਰ ਵੀਡੀਓ ਪਾਈ। ਉਸਨੇ ਕਿਹਾ ਕਿ ਜਿਸ਼ਾਨ ਅਖਤਰ ਨੂੰ ਪੰਜਾਬ ਤੋਂ ਜਾਂ ਭਾਰਤ ਤੋਂ ਬਾਹਰ ਭਜਾਉਣ ਦੇ ਵਿੱਚ ਮੈਂ ਮਦਦ ਕੀਤੀ ਹੈ। ਤੇ ਉਸ ਤੋਂ ਬਾਅਦ ਜਿਸ਼ਾਨ ਅਖਤਰ ਉਹੀ ਉਹੀ ਸ਼ਖਸ ਹੈ ਜਿਸ ਦੇ ਬਾਰੇ ਕਿਹਾ ਗਿਆ ਕਿ ਲਾਰੈਂਸ ਬਿਸ਼ਨੋਈ ਨੇ ਗੁਜਰਾਤ ਦੀ ਜੇਲ੍ਹ ਤੋਂ ਉਸ ਨੂੰ ਈਦ ਦੀਆਂ ਵਧਾਈਆਂ ਦਿੱਤੀਆਂ ਸਨ। ਤਾਂ ਤੁਸੀਂ ਸੋਚੋ ਕਿ ਇਹ ਸਾਰਾ ਜੋ ਤਾਰ ਹੈ ਕਿਵੇਂ ਜੁੜਦੀ ਨਜ਼ਰ ਆਉਂਦੀ ਹੈ। ਲਾਰੈਂਸ ਬਿਸ਼ਨੋਈ, ਸ਼ਹਿਜ਼ਾਦ ਭੱਟੀ, ਉਸ ਤੋਂ ਬਾਅਦ ਜਿਸ਼ਾਨ ਅਖਤਰ, ਉਸ ਤੋਂ ਬਾਅਦ jalandhar ਦੇ ਵਿੱਚ ਯੂਟਿਊਬਰ ਦੇ ਘਰ ਦੇ ਉੱਪਰ ਹਮਲਾ ਹੋਣਾ, ਤੇ ਇਹ ਸਾਰੀਆਂ ਚੀਜ਼ਾਂ ਕਿੰਨੀਆਂ ਖਤਰਨਾਕ ਨੇ, ਕਿੰਨੀਆਂ ਸੋਚਣ ਵਾਲੀਆਂ ਨੇ, ਉਹ ਸੁਰੱਖਿਆ ਏਜੰਸੀਆਂ ਨੂੰ ਸੋਚਣਾ ਪਏਗਾ। ਇਸ ਤੋਂ ਇਲਾਵਾ ਪੰਜਾਬ ਪੁਲਿਸ ਨੂੰ ਤਾਂ ਸੋਚਣਾ ਹੀ ਪਏਗਾ ਕਿ ਪੰਜਾਬ ਪੁਲਿਸ ਤੇ ਪੰਜਾਬ ਦੇ ਲੋਕਾਂ ਨੂੰ ਗ੍ਰਨੇਡ ਅਟੈਕ ਦੀ ਹੁਣ ਆਦਤ ਪੈ ਚੁੱਕੀ ਹੈ, ਕਿਸੇ ਵੀ ਥਾਂ ਤੇ ਗ੍ਰਨੇਡ ਅਟੈਕ ਹੋ ਜਾਂਦਾ ਹੈ। ਹੁਣ ਅੱਗੇ ਗੱਲ ਕਰਾਂਗੇ, ਅਸੀਂ ਇਹ ਵੀ ਦੱਸਾਂਗੇ ਕਿ ਸ਼ਹਿਜ਼ਾਦ ਭੱਟੀ ਹੈ ਵੀ ਹੈ ਕੌਣ, ਤੇ ਇਹ ਵੀ ਦੱਸਾਂਗੇ ਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਬਿਸ਼ਨੋਈ ਨਾਲ ਅੱਗੇ ਕਿਸ ਤਰ੍ਹਾਂ ਗੱਲਾਂ ਜੁੜਦੀਆਂ ਨੇ, ਕਿਉਂਕਿ ਸਲਮਾਨ ਖਾਨ ਦਾ ਦਾ ਵੀ ਐਂਗਲ ਇਸ ਦੇ ਵਿੱਚ ਆਉਂਦਾ ਹੈ। ਮੈਂ ਸਿੱਧਾ ਚੱਲਦਾ ਜੋ ਸਾਡੇ ਪੱਤਰਕਾਰ ਨੇ ਪ੍ਰਭਮੀਤ ਸਿੰਘ, ਜੋ jalandhar ਤੋਂ ਸਾਡੇ ਨਾਲ ਜੁੜਨਗੇ ਕੁਝ ਹੀ ਸੈਕਿੰਡ ਦੇ ਵਿੱਚ, ਕਿਉਂਕਿ ਪ੍ਰਭਮੀਤ ਸਿੰਘ ਲਗਾਤਾਰ ਜਦੋਂ ਬਾਬਾ ਸਿੱਦੀਕੀ ਦਾ ਕਤਲ ਕੀਤਾ ਗਿਆ ਉਸ ਨੂੰ ਵੀ ਕਵਰ ਕੀਤਾ, ਉਸ ਤੋਂ ਬਾਅਦ ਜੋ ਹੁਣ ਮੌਜੂਦਾ ਘਟਨਾਕ੍ਰਮ ਉਸ ਨੂੰ ਵੀ ਉਹਨਾਂ ਨੇ ਕਵਰ ਕੀਤਾ, ਜਿਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਦਾ ਜੋ ਨਾਮ ਆਇਆ ਉਸ ਦੇ ਬਾਰੇ ਵੀ ਚਰਚਾ ਕਰਨੀ ਲਾਜ਼ਮੀ ਹੈ। ਪ੍ਰਭਮੀਤ ਸਿੰਘ ਹੁਣ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਤੇ ਇਸ ਸਮੇਂ ਸਾਡੇ ਇਸ ਵੀਡੀਓ 'ਚ ਵੀ ਸ਼ਾਮਲ ਹੋ ਜਾਣ ਹੋ ਗਏ ਨੇ। ਪ੍ਰਭਮੀਤ, ਕਿਉਂਕਿ ਇਹ ਸਾਰਾ ਮਸਲਾ ਇੰਨਾ ਗੁੰਝਲਦਾਰ ਹੈ, ਕਿਉਂਕਿ ਆਮ ਸ਼ਖਸ ਜਦੋਂ ਇਸ ਪੂਰੇ ਮਸਲੇ ਨੂੰ ਸਮਝਣਾ ਚਾਹੇਗਾ ਤਾਂ ਕਹੇਗਾ ਕਿ ਸ਼ਹਿਜ਼ਾਦ ਭੱਟੀ, ਜਿਸ਼ਾਨ ਅਖਤਰ, ਯੂਟਿਊਬਰ, ਇਹ ਸਾਰੇ ਕੁਝ ਤੋਂ ਤੰਗ ਹੋ ਕੇ ਆਮ ਆਦਮੀ ਜੋ ਹੈ ਉਹ ਇਸ ਖਬਰ ਨੂੰ ਛੱਡ ਵੀ ਸਕਦਾ ਕਿ ਇੰਨੇ ਗੁੰਝਲਦਾਰ ਚੀਜ਼ਾਂ 'ਚ ਨਹੀਂ ਪੈਣਾ। ਪਰ ਇਸ ਦੇ ਵਿੱਚ ਪੱਤਰਕਾਰ ਹੋਣ ਦੇ ਨਾਤੇ ਤੇ ਪੁਲਿਸ ਵਾਲੇ ਜੋ ਇਸ ਨੂੰ ਇਨਵੈਸਟੀਗੇਟ ਕਰ ਰਹੇ ਨੇ, ਇਹ ਇੰਪੋਰਟੈਂਟ ਇਸ ਕਰਕੇ ਵੀ ਹੋ ਜਾਂਦਾ ਹੈ ਕਿਉਂਕਿ ਪਾਕਿਸਤਾਨ ਤੋਂ ਸਿੱਧਾ ਜੋ ਇਨਵੋਲਵਮੈਂਟ ਹੈ jalandhar ਦੇ ਇੱਕ ਯੂਟਿਊਬਰ ਦੇ ਘਰ ਦੇ ਉੱਪਰ ਹਮਲਾ ਕਰਾਉਣਾ, ਇਹ ਕਿੰਨਾ ਖਤਰਨਾਕ ਤੁਸੀਂ ਸਮਝਦੇ ਹੋ ਤੇ ਇਸ ਦੇ ਪਿੱਛੇ ਪੁਲਿਸ ਕੀ ਕਹਿੰਦੀ ਹੈ?
ਦੇਖੋ ਦਲੀਪ, ਇਸ ਮਾਮਲੇ ਦੀ ਜਿਹੜੀ ਸੈਂਸਿਟੀਵਿਟੀ ਇਸ ਚੀਜ਼ ਤੋਂ ਜ਼ਰੂਰ ਪਤਾ ਲੱਗਦੀ ਹੈ ਕਿ ਪੁਲਿਸ ਨੂੰ ਵੀ ਉਦੋਂ ਪਤਾ ਲੱਗਦਾ ਵੈ ਜਦੋਂ ਕਿ ਸ਼ਾਹ ਜਿਹੜੀ ਆਪਣਾ ਡੌਨ ਜਿਹਨੂੰ ਦੱਸਿਆ ਜਾਂਦਾ ਵੈ ਸ਼ਹਿਜ਼ਾਦ ਭੱਟੀ, ਉਹ ਜਦੋਂ ਇੰਸਟਾਗ੍ਰਾਮ ਤੇ ਪੋਸਟ ਪਾਉਂਦਾ, ਲਓ ਜੀ ਅਸੀਂ ਆਹ ਕੰਮ ਕਰ ਦਿੱਤਾ ਤੇ ਕੁਝ ਹੀ ਦੇਰ ਦੇ ਵਿੱਚ ਇਸ ਦਾ ਅਸੀਂ ਸਬੂਤ ਦਿੰਨੇ ਆ।
ਜੀ
ਹੁਣ ਗੱਲ ਕਰਦੇ ਰੋਜਰ ਸੰਧੂ ਦੀ, ਜਿਹਨੂੰ ਕਥਿਤ ਤੌਰ ਤੇ ਇੱਕ ਇਨਫਲੂਐਂਸਰ ਕਿਹਾ ਜਾਂਦਾ, ਪਰ ਜਿਸ ਤਰੀਕੇ ਦੀਆਂ ਉਹਦੀਆਂ ਵੀਡੀਓ ਨੇ, ਜਿਸ ਤਰੀਕੇ ਨਾਲ ਉਹਦੀ ਗੱਲਬਾਤ ਹੈ, ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ ਵੈ, ਉਹ ਇੱਕ ਵੱਖਰਾ ਜਿਹੜਾ ਹੈ ਕਿ ਜ਼ਰੂਰ ਵਿਸ਼ਾ।
ਜੀ
ਹੁਣ ਕਰਦੇ ਹਾਂ ਇਸ ਮਾਮਲੇ ਦੀ ਗੱਲ। ਅੱਜ jalandhar police ਨੇ ਜਿਹੜੀ ਹੈ ਕਿ ਸਫਲਤਾ ਜ਼ਰੂਰ ਹਾਸਿਲ ਕੀਤੀ ਹੈ। ਬੀਤੇ ਦਿਨੀ ਹਰਿਆਣੇ ਜਿਹੜਾ ਹੈ ਕਿ ਯਮੁਨਾ ਨਗਰ ਦੇ ਪਨੋਟ ਪਿੰਡ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਯੁਵਕ ਹੈ ਜਿਹਦਾ ਨਾਮ
ਜੀ
jalandhar ਦੀ ਦਿਹਾਤ ਪੁਲਿਸ ਐਸਐਸਪੀ ਗੁਰਮੀਤ ਸਿੰਘ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਟੀਮ ਉੱਥੇ ਜਾਂਦੀ ਹੈ, ਉਹਨੂੰ ਇੰਟਰੋਗੇਟ ਕਰਦੀ ਹੈ, ਟਰੈਕ ਜ਼ਰੂਰ ਲਗਾਇਆ ਜਾਂਦਾ ਹੈ, ਸਾਰੇ ਤਰੀਕੇ ਦੇ ਨਾਲ ਉਹਨੂੰ ਫੜਿਆ ਜਾਂਦਾ ਹੈ। ਸ਼ੁਰੂਆਤ ਮੈਂ ਤੁਹਾਨੂੰ ਦੱਸ ਦਿਆਂ, ਅੱਜ ਉਸ ਦੇ ਹੀ ਪੈਰ ਤੇ ਗੋਲੀ ਚੱਲੀ ਹੈ। ਹਾਲਾਂਕਿ ਪੁਲਿਸ ਨੇ ਜ਼ਰੂਰ ਦਾਅਵਾ ਕੀਤਾ ਹੈ ਕਿ ਜਦੋਂ ਉਹ ਉਸ ਦਿਨ ਸਵੇਰੇ ਤੜਕੇ ਤਿੰਨ ਚਾਰ ਵਜੇ ਆਪਣਾ ਗ੍ਰਨੇਡ ਸੁੱਟਣ ਗਏ ਸੀਗੇ, ਉਸ ਵੇਲੇ ਉਹਨਾਂ ਕੋਲ ਇੱਕ ਹਥਿਆਰ ਵੀ ਸੀਗਾ।
ਜੀ
ਜਦੋਂ ਅਸੀਂ ਇਹਨੂੰ ਡਿਟੇਨ ਕੀਤਾ ਤੇ ਉਹਨੇ ਦੱਸਿਆ ਕਿ ਰਾਏਪੁਰ ਦੀ ਪੁਲੀ ਦੇ ਲਾਗੇ ਮੈਂ ਜਿਹੜਾ ਕਿ ਉਹ ਹਥਿਆਰ ਲੁਕਾਇਆ ਹੋਇਆ ਵਾ।
ਜੀ ਜੀ
ਹਾਲਾਂਕਿ ਬਹੁਤ ਸਾਰੇ ਪਹਿਲੇ ਜਿਹੜੇ ਐਨਕਾਊਂਟਰ ਹੋਏ ਉਹਦੇ 'ਚ ਵੀ ਇਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਤੇ ਜਿਹੜੀ ਹੈ ਕਿ ਹਥਿਆਰ ਦੀ ਬਰਾਮਦਗੀ ਲੈ ਕੇ ਗਏ, ਪਿਸਟਲ ਲੋਡ ਸੀਗਾ, ਉਹਨੇ ਵੀ ਪੁਲਿਸ ਵੱਲ ਵੇਖਦਿਆਂ ਹੋਇਆ ਕਿ ਗੋਲੀ ਚਲਾ।
ਪਰ ਪ੍ਰਭਮੀਤ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਇਸ ਨੂੰ ਕਵਰ ਕਰ ਰਹੇ ਹੋ, ਜਦੋਂ ਅਸੀਂ ਬਾਬਾ ਸਿੱਦੀਕੀ ਦੇ ਕਤਲਕਾਂਡ ਤੋਂ ਬਾਅਦ ਦੇਖਦੇ ਹਾਂ ਕਿ ਜਿਸ਼ਾਨ ਅਖਤਰ ਜੋ ਸ਼ੰਕਰ ਪਿੰਡ jalandhar ਦਾ ਰਹਿਣ ਵਾਲਾ ਸੀ, ਇਸ ਸਮੇਂ ਕਿਹੜੀ ਥਾਂ ਤੇ ਬੈਠਾ, ਕਿਹੜੀ ਦੁਨੀਆ ਦੇ ਕਿਹੜੇ ਮੁਲਕ 'ਚ ਬੈਠਾ, ਸਾਨੂੰ ਸਾਫ਼-ਸਾਫ਼ ਨਹੀਂ ਪਤਾ। ਜਿਸ਼ਾਨ ਅਖਤਰ ਨੂੰ ਭਜਾਉਣ ਦੇ ਵਿੱਚ ਬਾਬਾ ਸਿੱਦੀਕੀ ਜੋ ਸ਼ਹਿਜ਼ਾਦ ਭੱਟੀ ਹੈ ਉਹ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਜੋ ਹੁਣ ਮੌਜੂਦਾ ਹਮਲਾ ਹੈ, ਉਸ ਤੋਂ ਬਾਅਦ ਉਹਦੀ ਵੀਡੀਓ ਆਉਂਦੀ ਹੈ। ਤਾਂ ਸੁਰੱਖਿਆ ਏਜੰਸੀਆਂ, ਕਿਉਂਕਿ ਤੁਸੀਂ ਅਫਸਰਾਂ ਨਾਲ ਵੀ ਰੋਜ਼ ਮਿਲਦੇ ਰਹਿੰਦੇ ਹੋ, ਉਹਨਾਂ ਨੂੰ ਇਸ ਗੱਲ ਦੀ ਭਣਕ ਨਹੀਂ ਲੱਗਦੀ ਕਿ ਪਾਕਿਸਤਾਨ 'ਚ ਬੈਠਾ ਇੱਕ ਗੈਂਗਸਟਰ ਜਾਂ ਪਾਕਿਸਤਾਨ 'ਚ ਹੈ, ਦੁਬਈ 'ਚ ਕਿੱਥੇ ਹੈ, ਪਾਕਿਸਤਾਨ ਵਾਲਿਆਂ ਨੂੰ ਵੀ ਨਹੀਂ ਪਤਾ, ਪਰ ਉਹ ਭਾਰਤ ਦੇ ਵਿੱਚ ਇਸ ਤਰ੍ਹਾਂ ਆਪਣੇ ਹੈਂਡਲਰਸ ਨੂੰ ਕਿਸ ਤਰ੍ਹਾਂ ਕੰਟਰੋਲ ਕਰ ਰਿਹਾ ਹੈ, ਇਹ ਸੁਰੱਖਿਆ ਦੇ ਲਿਹਾਜ਼ ਨਾਲ ਪੰਜਾਬ ਪੁਲਿਸ ਦੇ ਮੱਥੇ ਤੇ ਵੱਟ ਨਹੀਂ ਪਾਉਂਦੀ?
ਦੇਖੋ ਦਲੀਪ, ਇਸ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਇੱਕ ਜਿਹੜੀ ਪੁਖਤਾ ਇੱਕ ਗੱਲ ਦੱਸਾਂ ਤੇ ਖਾਸ ਤੌਰ ਤੇ ਕਿ ਜਿਹੜੀ ਖਾਸ ਗੱਲ ਹੈ ਇਸ ਮਾਮਲੇ ਦੇ ਵਿੱਚ ਉਹ ਇਹ ਹੈ ਕਿ ਸਾਰਾ ਜਿੰਨਾ ਇਸ ਵਕਤ ਇਹ ਮਾਮਲੇ ਨੂੰ ਲੈ ਕੇ ਸਿਲਸਿਲਾ ਚੱਲ ਰਿਹਾ, ਸਾਰਾ ਦਾ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਜੁੜਿਆ ਹੋਇਆ ਵਾ। ਤੁਸੀਂ ਗੱਲ ਠੀਕ ਆਖੀ ਹੈ ਕਿ ਇੰਟੈਲੀਜੈਂਸ ਜਿਹੜੀ ਏਜੰਸੀਆਂ ਨੇ, ਚਾਹੇ ਹੋਰ ਵੀ ਸੀਆਈਡੀ ਹੋਵੇ ਜਾਂ ਲੋਕਲ ਪੁਲਿਸ ਹੋਵੇ, ਸਭ ਤੋਂ ਵੱਡਾ ਚੈਲੰਜ ਬਣਿਆ ਹੋਇਆ ਕਿ ਇਹਨੂੰ ਟਰੇਸ ਕਿੱਦਾਂ ਕੀਤਾ ਜਾਵੇ।
ਹੂੰ
ਪਰ ਪੁਲਿਸ ਦੀ ਨਾਕਾਮੀ ਮੈਂ ਜ਼ਰੂਰ ਇਸ ਚੀਜ਼ ਦੀ ਕਵਾਂਗਾ ਕਿ ਜਦੋਂ ਸਾਰਾ ਕੰਮ ਹੋ ਗਿਆ, ਜਦੋਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਕਿ ਉਹ ਸਟ੍ਰੀਮਲਾਈਨ ਕਰ ਲਿੱਤਾ ਗਿਆ, ਜਿਹਨੂੰ ਟਾਰਗੇਟ ਕਰਨਾ ਸੀ ਟਾਰਗੇਟ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਅਸਾਈਨਮੈਂਟ ਪੂਰੀ ਕਰ ਦਿੱਤੀ ਕਿ ਪੁਲਿਸ ਜਦੋਂ ਉਸ ਮਾਮਲੇ ਦੇ ਵਿੱਚ ਫਿਰ ਨਿਕਲ ਕੇ ਸਾਹਮਣੇ ਆਉਂਦੀ ਹੈ।
ਪ੍ਰਭਮੀਤ, ਤੁਹਾਨੂੰ ਇੱਥੇ ਮੈਂ ਰੋਕਾਂਗਾ ਕਿਉਂਕਿ ਜੋ ਐਸਐਸਪੀ ਸਾਹਿਬ ਨੇ ਜਦੋਂ ਅੱਜ ਸਵੇਰੇ ਐਨਕਾਊਂਟਰ ਹੋਇਆ, ਹਾਰਦਿਕ ਜੋ ਕਿ ਯਮੁਨਾ ਨਗਰ ਦਾ ਰਹਿਣ ਵਾਲਾ, ਜਿਸ ਨੂੰ ਕਿਹਾ ਗਿਆ ਕਿ ਕੁਝ ਕੈਸ਼ ਪੈਸੇ ਉਸ ਨੂੰ ਦਿੱਤੇ ਗਏ ਜਾਂ ਉਹਦੇ ਅਕਾਊਂਟ 'ਚ ਪਵਾਏ ਗਏ ਜਾਂ ਪਾਏ ਗਏ, ਉਸ ਨੂੰ ਜਦੋਂ ਫੜ ਕੇ ਲੈ ਕੇ ਆਏ ਤਾਂ ਉਹਨਾਂ ਨੇ ਜੋ ਕਨੈਕਸ਼ਨ ਦੱਸਿਆ ਪਹਿਲਾਂ ਉਹ ਸੁਣਾ ਦਈਏ, ਕਿਉਂਕਿ ਇਹ ਸਭ ਤੋਂ ਖਤਰਨਾਕ ਗੱਲ ਇਸ ਕਰਕੇ ਵੀ ਹੈ ਕਿਉਂਕਿ ਸਰਹੱਦ ਪਾਰ ਬੈਠਾ ਕੋਈ ਸ਼ਖਸ ਜਾਂ ਕਿਸੇ ਹੋਰ ਮੁਲਕ 'ਚ ਬੈਠਾ ਸ਼ਖਸ ਇੱਥੇ ਦੇ ਨੌਜਵਾਨਾਂ ਨੂੰ ਪੈਸਾ ਦੇ ਕੇ ਬਰਗਲਾ ਕੇ ਜੋ ਵੀ ਚਾਹੇ ਉਹ ਕੰਮ ਕਰਵਾ ਸਕਦਾ, ਕਿਉਂਕਿ ਇਹਦਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਹੈ ਹਾਰਦਿਕ ਦਾ।
ਹਾਲਾਂਕਿ
ਇਸ ਦੇ ਬਾਰੇ ਐਸਐਸਪੀ ਸਾਹਿਬ ਨੇ ਕੀ ਦੱਸਿਆ ਪਹਿਲਾਂ ਇਹ ਸੁਣਾਈਏ, ਫਿਰ ਮੈਂ ਤੁਹਾਡੇ ਕੋਲ ਮੁੜ ਕੇ ਆਉਣਾ।
ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ੍ਹ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਉੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬੇਟਾ ਬੇਤਾ ਪਿੰਡ ਹੈ ਇਹਦਾ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ, ਤੇ ਜਮਨਾ ਨਗਰ ਤੋਂ ਕਰੀਬ ਥੋੜ੍ਹਾ ਦੂਰ ਹੈ।
ਜੀ।
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰਨੇਡ ਲੋਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਜੀ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਆ, ਉਹ ਵੀ ਯੂਟਿਊਬਰ ਹੈ।
ਜੀ।
ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਜੀ।
ਪੰਜ ਮਿੰਟ ਰੁਕੋ, ਬਾਈਟ ਹੁੰਦੀ
ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ।
ਬਾਈਟ ਹੁੰਦੀ ਵੀ ਬਾਈਟ ਬਾਈਟ ਹੁੰਦੀ ਵੀ ਬਾਈਟ ਹੁੰਦੀ। ਜੀ।
ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੇ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਤੇ ਇਹਨੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਉਹਦੇ ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਕੇ, ਇਹਨੂੰ ਵੀ ਉਹਨਾਂ ਨੇ ਕਰੀਬ ਪੱਚੀ ਹਜ਼ਾਰ ਰੁਪਇਆ ਦਿੱਤਾ ਸੀਗਾ, ਇਹਦੇ ਅਕਾਊਂਟਾਂ ਵਗੈਰਾ 'ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ ਸੀਗਾ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ, ਇਹ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਇਸ ਉਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ?
ਦੋਸ਼ੀ ਦਾ ਨਾਂ ਇਹਦਾ ਇਹ ਹਾਰਦਿਕ ਕੰਬੋਜ।
ਤਾਂ ਇੱਕੀ ਸਾਲ ਦਾ ਹੈ ਹਾਰਦਿਕ, ਜੋ ਕਿ ਯਮੁਨਾ ਨਗਰ ਦਾ ਰਹਿਣ ਵਾਲਾ ਹੈ। ਜਦੋਂ ਇਸ ਨੂੰ ਪੈਸੇ ਮਿਲੇ ਤੇ ਇਸ ਨੂੰ ਹੈਂਡਲਰਾਂ ਨੇ ਕਿਹਾ ਕਿ ਤੁਸੀਂ ਫਲਾਂ ਥਾਂ ਤੇ ਜਾ ਕੇ ਜੋ ਅਸੀਂ ਕਵਾਂਗੇ ਉਸ ਦੇ ਮੁਤਾਬਕ ਤੁਸੀਂ ਆਪਣੇ ਕੰਮ ਨੂੰ ਅੰਜਾਮ ਦੇਣਾ, ਤੇ ਉਸਨੇ ਅੰਜਾਮ ਦਿੱਤਾ ਵੀ। ਉਸ ਤੋਂ ਬਾਅਦ ਫਰਾਰ ਹੋਇਆ ਤੇ ਫੜਿਆ ਗਿਆ। ਪਰ ਇਸ ਦੇ ਵਿੱਚ ਪ੍ਰਭਮੀਤ, ਜਿਹੜੀ ਗੱਲ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਤੇ ਪਰੇਸ਼ਾਨ ਕਰਨ ਵਾਲੀ ਹੈ ਕਿ ਕੋਈ ਵੀ ਸ਼ਖਸ, ਚਾਹੇ ਉਹ ਪਾਕਿਸਤਾਨ ਦੇ ਵਿੱਚ ਬੈਠਾ ਹੋਵੇ, ਕਿਸੇ ਹੋਰ ਮੁਲਕ ਦੇ ਵਿੱਚ ਬੈਠਾ ਹੋਵੇ, ਉਹ ਸਾਡੇ ਨੌਜਵਾਨਾਂ ਨੂੰ ਕੁਝ ਪੈਸਿਆਂ ਦੇ ਬਦਲੇ ਵਰਗਲਾ ਕੇ, ਕਿਉਂਕਿ ਕੋਈ ਜਦੋਂ ਵਿਦੇਸ਼ 'ਚ ਬੈਠਾ ਸ਼ਖਸ ਇੱਥੇ ਕਿਸੇ ਗੈਰ ਕਾਨੂੰਨੀ ਕੰਮ ਨੂੰ ਕਰਵਾਉਣ ਦੀ ਕੋਸ਼ਿਸ਼ ਕਰਾਉਂਦਾ ਹੈ ਤੇ ਏਜੰਸੀਆਂ ਦੇ ਰਡਾਰ ਐਕਟਿਵ ਹੋ ਜਾਂਦੇ ਨੇ, ਸਾਰਾ ਕੁਝ ਇਨਵੋਲਵ ਹੋ ਜਾਂਦਾ, ਸਭ ਕੁਝ ਪਤਾ ਲੱਗ ਜਾਂਦਾ ਕਿ ਕੌਣ ਕੀ ਕਰਵਾ ਰਿਹਾ ਹੈ। ਪਰ ਅਸੀਂ ਪਿਛਲੇ ਦਿਨਾਂ ਤੋਂ ਦੇਖਿਆ ਕਿ ਜਿੰਨੇ ਵੀ ਦੇਸ਼ ਵਿਰੋਧੀ ਗਤੀਵਿਧੀਆਂ ਹੋਈਆਂ ਨੇ, ਅਟੈਕ ਹੋਏ ਨੇ, ਉਹ ਸਭ ਦੇ ਵਿਚਾਲੇ ਪੱਚੀ ਪੱਚੀ ਸਾਲ ਦੇ ਜਾਂ ਉਸ ਤੋਂ ਵੀ ਘੱਟ ਉਮਰ ਦੇ ਨੌਜਵਾਨ ਸ਼ਾਮਲ ਸੀ ਔਰ ਕਈ ਬਹੁਤ ਸਾਰੇ ਲੋਕਾਂ ਦਾ ਜੋ ਕ੍ਰਿਮੀਨਲ ਰਿਕਾਰਡ ਵੀ ਨਹੀਂ ਸੀ। ਇਸ ਦੇ ਬਾਰੇ ਤੁਹਾਡੀ ਕੋਈ ਗੱਲਬਾਤ ਹੋਈ, ਕੋਈ ਸਮਝ ਬਣ ਸਕੀ ਹੈ ਕਿ ਆਖਿਰਕਾਰ ਨੌਜਵਾਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ? ਇਹ ਗੱਲ ਪਤਾ ਲੱਗ ਗਈ, ਸਾਨੂੰ ਵੀ ਪਤਾ ਲੱਗ ਗਈ, ਪਰ ਏਜੰਸੀਆਂ ਇਸ ਨੂੰ ਰੋਕਣ ਦੇ ਲਈ ਕੁਝ ਕਰਨਗੀਆਂ ਜਾਂ ਕੋਈ ਵੱਡਾ ਕੋਈ ਵੱਡੀ ਘਟਨਾ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ?
ਦੇਖੋ ਦਲੀਪ, ਇਹ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਹੈ ਕਿ ਉਹ ਤਰਾਸਦੀ ਮੈਂ ਕਹਾਂਗਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਬਣੀ ਹੋਈ ਹੈ ਕਿ ਅੱਜ ਜਿਹੜਾ ਹੁਣ ਤਾਜ਼ਾ ਮਾਮਲਾ ਹੈ, ਜੋ ਹਾਰਦਿਕ ਵੀ ਫੜਿਆ ਹੋਇਆ ਤੇ ਪੁਲਿਸ ਅਫਸਰਾਂ ਨਾਲ ਮੇਰੀ ਜੋ ਗੱਲ ਹੋਈ ਹੈ, ਜ਼ਰੂਰ ਇਹਦੀ ਉੱਨੀ ਵੀਹ ਸਾਲ ਜਿਹੜੀ ਉਮਰ ਦੱਸੀ ਜਾਂਦੀ, ਪੱਚੀ ਹਜ਼ਾਰ ਰੁਪਈਆ ਜਿਹੜਾ ਕਿ ਇਹਨੂੰ ਦਿੱਤਾ ਗਿਆ ਸੀਗਾ।
ਜੀ
ਤੇ ਤੁਸੀਂ ਇਸ ਮਾਮਲੇ 'ਚ ਦੇਖੋ ਕਿ ਫਿਰ ਗੱਲ ਮੁੜ ਕੇ ਆਂਦੀ ਸੋਸ਼ਲ ਮੀਡੀਆ ਦੇ ਉੱਤੇ। ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਟ੍ਰੇਨਿੰਗ ਹੋਈ, ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਅਸਾਈਨਮੈਂਟ ਦਿੱਤੀ ਗਈ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਉਹਨੂੰ ਦੱਸਿਆ ਗਿਆ ਕਿ ਫਲਾਣੀ ਜਗ੍ਹਾ ਤੇ ਇਸ ਤਰੀਕੇ ਦੇ ਨਾਲ ਜਾ ਕੇ ਤੂੰ ਜਿਹੜਾ ਅਟੈਕ ਕਰਨਾ।
ਹੂੰ
ਗ੍ਰਨੇਡ ਜਿਹੜਾ ਨਾ ਚੱਲਣ ਦਾ ਕਾਰਨ ਵੀ ਇਹੀ ਰਿਹਾ ਕਿ ਪਿੰਨ ਜਿਹੜਾ ਹੈ ਕਿ ਉਹ ਸਹੀ ਤਰੀਕੇ ਦੇ ਨਾਲ ਗ੍ਰਨੇਡ ਦਾ ਨਹੀਂ ਖੁੱਲਿਆ, ਜਿੱਥੇ ਕਰਕੇ ਜਿਹੜਾ ਕਿ ਵੱਡਾ ਹਾਦਸਾ ਨਹੀਂ ਹੋ ਪਾਇਆ। ਹਾਲਾਂਕਿ ਪੱਚੀ ਹਜ਼ਾਰ ਰੁਪਈਆ ਜ਼ਰੂਰ ਜਿਹੜਾ ਹੈ ਕਿ ਉਹਦੇ ਖਾਤੇ 'ਚ ਆਇਆ, ਪਰ ਸਾਰੇ ਮਾਮਲੇ ਦੇ ਵਿੱਚ ਜੋ ਪੁਲਿਸ ਹੈ, ਪੁਲਿਸ ਵੀ ਹੁਣ ਇਹ ਗੱਲ ਆਖਦੀ ਪਈ ਹੈ ਕਿ ਅਸੀਂ ਟਰੇਸ ਜ਼ਰੂਰ ਕਰਦੇ ਪਿਆ। ਹਾਲਾਂਕਿ ਦੂਸਰਾ ਜਿਹੜਾ ਇਹਦੇ ਵਿੱਚ ਮੁਲਜ਼ਮ ਸ਼ਾਮਿਲ ਸੀਗਾ, ਕਿਉਂਕਿ ਜਦੋਂ ਇਹਨਾਂ ਨੇ ਗ੍ਰਨੇਡ ਤੋਂ ਅਟੈਕ ਕੀਤਾ, ਰੇਕੀ ਵੀ ਪਹਿਲਾਂ ਜਿਹੜਾ ਕਿ jalandhar ਕਰਨ ਆਏ, ਉਸ ਤੋਂ ਬਾਅਦ ਜਿਹੜਾ ਕਿ ਦੁਬਾਰਾ ਗਏ ਜਿਸ ਰੂਟ ਤੇ ਉਹ ਰਹੇ, ਉਸ ਤੋਂ ਬਾਅਦ ਅੱਗੇ।
ਉਹ ਕਿ ਜੋ ਸੋਸ਼ਲ ਮੀਡੀਆ ਦੇ ਥਰੂ ਇਹ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਨੇ ਕਿਸੇ ਨੂੰ ਮਰਵਾਤਾ ਜਾਂ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਕਥਿਤ ਤੌਰ ਤੇ ਇੱਕ ਫੇਸਬੁੱਕ ਪੋਸਟ ਜਾਂ ਇੰਸਟਾਗ੍ਰਾਮ ਪੋਸਟ ਆਂਦੀ ਹੈ ਕਿ ਮੈਂ ਇਸ ਦੀ ਜ਼ਿੰਮੇਵਾਰੀ ਲੈਂਦਾ ਹਾਂ। ਮਤਲਬ ਪੰਜਾਬ ਪੁਲਿਸ ਉਦੋਂ ਜਾਗੇਗੀ ਜਦੋਂ ਕਿਸੇ ਨੂੰ ਮਾਰ ਕੇ ਜ਼ਿੰਮੇਵਾਰੀ ਲਈ ਜਾਏਗੀ ਜਾਂ ਅਜੇ ਅਕਾਊਂਟਾਂ ਨੂੰ ਪਹਿਲਾਂ ਹੀ ਟਰੇਸ ਕੀਤਾ ਜਾਏਗਾ? ਯਾਨੀ ਇਹ ਸਮਝਿਆ ਜਾਵੇ ਕਿ ਪੰਜਾਬ ਦਾ ਜੋ ਸਾਈਬਰ ਨੈਟਵਰਕ ਹੈ ਉਹ ਇੰਨਾ ਵੀਕ ਹੈ ਕਿ ਪਹਿਲਾਂ ਕੋਈ ਅੰਜਾਮ ਦੇਗਾ, ਉਸ ਤੋਂ ਬਾਅਦ ਉਸ ਸਾਰੀ ਘਟਨਾ ਦੀ ਜ਼ਿੰਮੇਵਾਰੀ ਲਏਗਾ, ਫਿਰ ਪੰਜਾਬ ਪੁਲਿਸ ਉਸ ਅਕਾਊਂਟ ਨੂੰ ਡਿਸੇਬਲ ਕਰਾਉਣ ਦੇ ਲਈ ਫੇਸਬੁੱਕ ਜਾਂ ਯੂਟਿਊਬ ਨੂੰ ਲਿਖੇਗੀ। ਮਤਲਬ ਕੁਝ ਇਸ ਤਰ੍ਹਾਂ ਹੀ ਚੱਲ ਰਿਹਾ ਹੈ।
ਦੇਖੋ, ਇਸ ਗੱਲ ਦੀ ਜਿਹੜੀ ਹੈ ਕਿ ਤਾਜ਼ੀ ਐਗਜ਼ਾਮਪਲ ਤੇ ਜਿਹੜੀ ਪਿਛਲੇ ਸਮੇਂ ਦੇ ਵਿੱਚ ਜੋ ਗੱਲ ਹੋਈ ਹੈ, ਸ਼ਹਿਜ਼ਾਦ ਭੱਟੀ ਨੇ ਪਹਿਲੀ ਵਾਰ ਨਹੀਂ ਹੈ ਕਿ ਉਹ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਆ ਕੇ ਜਿਹੜੀ ਹੈ ਕਿ ਜ਼ਿੰਮੇਵਾਰੀ ਲਈ ਹੈ। ਜਦੋਂ ਜਿਸ਼ਾਨ ਅਖਤਰ ਨੂੰ ਬਾਹਰ ਵੀ ਭੇਜਿਆ ਵਾ ਇੰਡੀਆ ਤੋਂ, ਉਸਨੇ ਵੀ ਉਦੋਂ ਗੱਲ ਕੀਤੀ ਕਿ ਮੈਂ ਸਾਥ ਦੇਵਾਂਗਾ, ਲਾਰੈਂਸ ਬਿਸ਼ਨੋਈ ਮੇਰਾ ਦੋਸਤ ਹੈ ਤੇ ਸਾਡੀ ਜਾਨ ਹਾਜ਼ਰ ਹੈ। ਹਾਲਾਂਕਿ ਜੇ ਪੁਲਿਸ ਉਦੋਂ ਵੀ ਸੀਰੀਅਸਨੈਸ ਕਰਦੀ ਜਾਂ ਸੀਰੀਅਸ ਹੋ ਕੇ ਕੁਝ ਚੀਜ਼ਾਂ ਨੂੰ ਦੇਖਦੀ, ਕਿਉਂਕਿ ਪੁਲਿਸ ਕੋਲ ਜਿਹੜਾ ਕਿ ਆਪਣਾ ਸਾਈਬਰ ਸੈੱਲ ਦਾ ਬਹੁਤ ਵੱਡਾ ਤੰਤਰ ਹੁੰਦਾ ਵਾ, ਹਰੇਕ ਚੀਜ਼ ਦੀ ਜਿਹੜੀ ਹੈ ਕਿ ਉਹ ਜੇ ਲੋਕੇਸ਼ਨ ਕਢਾਉਂਦੇ ਨੇ, ਇਹ ਉਸ ਤੋਂ ਬਾਅਦ ਜਿਹੜੀਆਂ ਇੰਸਟਾਗ੍ਰਾਮ ਦੀਆਂ ਪੋਸਟ ਨੇ, ਕਿਉਂਕਿ ਤੁਸੀਂ ਆਮ ਦੇਖਿਆ ਹੋਏਗਾ ਕਿ ਪੰਜਾਬ ਪੁਲਿਸ ਦੀ ਜਿਹੜੀ ਅੱਜਕੱਲ ਇੰਸਟਾਗ੍ਰਾਮ ਤੇ ਬਹੁਤ ਐਕਟਿਵ ਹੈ, ਗਾਣੇ ਲਾ ਕੇ ਪਿੱਛੇ ਕਿ ਉਸ ਤੋਂ ਬਾਅਦ ਲੱਤਾਂ ਟੁੱਟਦਿਆਂ ਦੀਆਂ ਫੋਟੋਆਂ ਸਾਹਮਣੇ ਆਉਂਦੀਆਂ।
ਜੀ ਜੀ
ਜੇਕਰ ਤੁਸੀਂ ਰੀਲਾਂ ਬਣਾ ਸਕਦੇ ਹੋ ਚੰਗੇ ਤਰੀਕੇ ਦੇ ਨਾਲ, ਉਹ ਇਸ ਚੀਜ਼ ਦਾ
ਖੈਰ ਉਹ ਤਾਂ ਗੱਲ ਵਾਕਿਆ ਕਿ ਪੰਜਾਬ ਪੁਲਿਸ ਅੱਜ ਕੱਲ੍ਹ ਬੁਲਡੋਜ਼ਰ ਦੀ ਵਰਤੋਂ ਕਰ ਰਹੀ ਹੈ ਪ੍ਰਭਮੀਤ, ਤੇ ਉਸ ਤੋਂ ਬਾਅਦ ਮੋਟਰਸਾਈਕਲਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟ ਰਹੀ ਹੈ। ਇਸ 'ਚ ਜ਼ਿਆਦਾ ਅੱਗੇ ਹੈਗੀ ਪੰਜਾਬ ਪੁਲਿਸ, ਪਰ ਜੋ ਇਸ ਤਰ੍ਹਾਂ ਦੇ ਦੇਸ਼ ਦੇ ਵਿਰੋਧੀ ਗਤੀਵਿਧੀਆਂ ਨੇ, ਇਸ ਤਰ੍ਹਾਂ ਦੇ ਲੋਕਾਂ 'ਚ ਸ਼ਾਮਲ ਨੇ, ਉਹਨਾਂ ਦੇ ਉੱਪਰ ਨਕੇਲ ਸ਼ਾਇਦ ਲੇਟ ਕੱਸੀ ਜਾ ਰਹੀ। ਪਰ ਇੱਕ ਸਵਾਲ ਹੋਰ ਹੈ ਪ੍ਰਭਮੀਤ ਕਿ ਜੋ ਰੋਜ਼ਰ ਸੰਧੂ ਹੈ, ਰੋਜ਼ਰ ਸੰਧੂ ਕਿਸ ਤਰ੍ਹਾਂ ਦਾ ਕੰਟੈਂਟ ਬਣਾਉਂਦਾ, ਕਿਸ ਤਰ੍ਹਾਂ ਦੀ ਵੀਡੀਓ ਪਾਉਂਦਾ, ਉਹ ਸਾਰੇ ਜਾਣੂ ਹੋਣਗੇ ਜੋ ਸੋਸ਼ਲ ਮੀਡੀਆ ਤੇ ਐਕਟਿਵ ਹੋਣਗੇ। ਉਹਦੀ ਭਾਸ਼ਾ ਇੰਨੀ ਖਰਾਬ ਹੈ ਕਿ ਉਸ ਨੂੰ ਤੁਸੀਂ ਪਬਲਿਕ ਥਾਂ ਤੇ ਦੇਖ ਵੀ ਨਹੀਂ ਸਕਦੇ। ਉਹ ਇਸ ਤਰ੍ਹਾਂ ਦੀਆਂ ਗਲਤ ਗੱਲਾਂ ਬੋਲਦਾ ਜਾਂ ਗਾਲਾਂ ਕੱਢਦਾ ਹੋਇਆ ਵੀਡੀਓ ਵੀ ਬਣਾਉਂਦਾ ਹੈ, ਉਹ ਲੋਕ ਉਸ ਨੂੰ ਵੀ ਪਸੰਦ ਕਰਦੇ ਨੇ। ਪਰ ਇੱਕ ਇਸ ਦੇ ਵਿੱਚ ਇੱਕ ਕੜੀ ਹੋਰ ਜੁੜ ਕੇ ਆ ਰਹੀ ਹੈ ਕਿ ਜੋ ਸ਼ਹਿਜ਼ਾਦ ਭੱਟੀ ਹੈ ਤੇ ਰੋਜ਼ਰ ਸੰਧੂ ਹੈ, ਇਹ ਪਹਿਲਾਂ ਆਪਸ 'ਚ ਜੁੜੇ ਰਹੇ ਨੇ, ਕੋਈ ਆਨਲਾਈਨ ਗੈਂਬਲਿੰਗ ਦਾ ਜਾਂ ਆਨਲਾਈਨ ਕੋਈ ਵੀਡੀਓ ਸਟ੍ਰੀਮਿੰਗ ਦਾ ਇਹ ਕੰਮ ਕਰ ਰਹੇ ਸੀ, ਕੁਝ ਪੈਸਿਆਂ ਦਾ ਲੈਣ ਦੇਣ ਵੀ ਹੈ, ਪੁਲਿਸ ਇਹ ਵੀ ਕੁਝ ਕਹਿ ਰਹੀ ਹੈ।
ਬਿਲਕੁਲ, ਇਹ ਵੀ ਕਿਤੇ ਨਾ ਕਿਤੇ ਜਿਹੜਾ ਹੈ ਕਿ ਉਹ ਬਿਆਨ ਦਿੱਤਾ ਗਿਆ ਪੁਲਿਸ ਵੱਲੋਂ ਕਿ ਕੋਈ ਗੇਮਿੰਗ ਐਪ ਹੈ ਜਾਂ ਕੋਈ ਲਾਈਵ ਸਟ੍ਰੀਮ ਦੇ ਵਿੱਚ ਕਿ ਗਿਫਟ ਦੇ ਜ਼ਰੀਏ ਜਿਹੜਾ ਹੈ ਕਿ ਉਹਨੂੰ ਅੱਗੇ ਸਪਾਂਸਰ ਕੀਤਾ ਗਿਆ ਤੇ ਪੈਸੇ ਜਿਹੜੇ ਹੈ ਕਿ ਉਹ ਦਿੱਤੇ ਗਏ। ਪਰ ਜਦੋਂ ਇਸ ਮਾਮਲੇ ਨੂੰ ਤੁਸੀਂ ਹੋਰ ਗਹਿਰਾਈ ਦੇ ਨਾਲ ਜਾਂਦੇ ਹੋ, ਜਦੋਂ ਤੁਸੀਂ ਆਪਣਾ ਭੱਟੀ ਦੀ ਜਿਹੜੀ ਹੈ ਕਿ ਇੰਸਟਾਗ੍ਰਾਮ ਦੀ ਆਈਡੀ ਨੂੰ ਤੁਸੀਂ ਪਹਿਲਾਂ ਦੇਖਦੇ ਸੀ, ਹਾਲਾਂਕਿ ਹੁਣ ਉਹ ਜ਼ਰੂਰ ਬੈਨ ਹੈ, ਤੇ ਉਸ ਦੇ ਵਿੱਚ ਸਿੱਧੀ ਤੇ ਸਿੱਧੀ ਇੱਕ ਗੱਲ ਆ ਜਾਂਦੀ ਹੈ ਕਿ ਇਹ ਧਰਮ ਦੇ ਨਾਮ ਦੇ ਉੱਤੇ ਜਿਹੜਾ ਕਿ ਸਾਡੇ ਧਰਮ ਦੇ ਬਾਰੇ ਗਲਤ ਬੋਲਦਾ ਸੀਗਾ।
ਹੂੰ
ਜਦੋਂ ਆਪਣਾ ਇੱਥੇ ਰੋਜਰ ਆਂਦਾ ਵਾ ਕੈਮਰੇ ਸਾਹਮਣੇ, ਉਹ ਕਹਿੰਦਾ ਮੈਂ ਕਦੀ ਇਹੋ ਜਿਹੀ ਗੱਲ ਨਹੀਂ ਕੀਤੀ। ਕਹਾਣੀ ਫਿਰ ਤੀਸਰੀ ਨਿਕਲ ਕੇ ਆਂਦੀ ਹੈ ਕਿ ਐਸਐਸਪੀ ਸਾਹਿਬ ਨੇ ਹੀ ਇਹ ਗੱਲ ਆਖੀ ਸੀ ਕਿ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਪਈ, ਬੁਖਲਾਹਟ ਦੇ ਬਾਅਦ ਜਿਹੜਾ ਹੈ ਕਿ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ।
ਹੂੰ
ਕਹਾਣੀਆਂ ਬਹੁਤ ਨੇ, ਚੀਜ਼ਾਂ ਬਹੁਤ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ, ਪਰ ਸਭ ਤੋਂ ਵੱਡਾ ਇੱਕ ਚਿੰਤਾ ਦਾ ਵਿਸ਼ੇ ਜ਼ਰੂਰ ਹੈ ਮੁੰਡਾ ਜਿਨੇ ਅੱਜ ਇਹ ਅਟੈਂਪਟੇਸ਼ਨ ਕੀਤੀ ਹੈ, ਅਸਾਈਨਮੈਂਟ ਜੋ ਇੱਥੇ ਕਰਕੇ ਗਿਆ ਵਾ, ਉਹਦੇ ਤੇ ਯੂਏਪੀਏ ਤੱਕ ਤੁਸੀਂ ਦਲੀਪ ਦੇਖੋ ਕਿ ਇਹ ਲੱਗ ਗਿਆ।
ਜੀ,
ਬਹੁਤ ਸਾਰੇ ਨੌਜਵਾਨ ਜਿਹੜੇ ਇਸ ਖਬਰ ਨੂੰ ਦੇਖਦੇ ਪਏ ਨੇ, ਸੇਧ ਲੈਣੀ ਚਾਹੀਦੀ ਹੈ ਕਿ ਥੋੜੇ ਪੈਸਿਆਂ ਪਿੱਛੇ
ਮਤਲਬ ਲੇਟੈਸਟ ਖਬਰ ਹੈ ਕਿ ਉਸ ਦੇ ਉੱਪਰ ਯੂਏਪੀਏ ਲੱਗ ਗਿਆ ਹਾਰਦਿਕ ਦੇ ਉੱਪਰ।
ਉਹਦੇ ਤੇ ਯੂਏਪੀਏ ਲੱਗਿਆ। ਤੇ ਸਭ ਤੋਂ ਵੱਡੀ ਜਿਹੜੀ ਅਪਡੇਟ ਹੈ, ਕਿਉਂਕਿ ਪੁਲਿਸ ਇਹ ਗੱਲ ਕਹਿੰਦੀ ਹੈ ਕਿ ਕੁਝ ਕੁ ਪੈਸਿਆਂ ਵਾਸਤੇ ਨੌਜਵਾਨ ਜਿਹੜਾ ਕਿ ਆਪਣਾ ਜ਼ਿੰਦਗੀ ਦਾਅ ਤੇ ਲਾ ਰਹੇ ਨੇ, ਤੇ ਇਹ ਗੱਲ ਦੇ ਵਿੱਚ ਸੱਚਾਈ ਵੀ ਹੈਗੀ ਹੈ।
ਹੂੰ
ਪਰ ਸਾਰੀਆਂ ਚੀਜ਼ਾਂ ਆ ਕੇ ਮੁੱਕਦੀਆਂ ਨੇ ਕਿ ਤੁਸੀਂ ਟ੍ਰੇਸਿੰਗ ਕਿੱਦਾਂ ਕਰਦੇ ਪਏ ਹੋ, ਟਰੈਕਿੰਗ ਕਿੱਦਾਂ ਕਰਦੇ ਪਏ ਹੋ, ਕਿਉਂਕਿ ਬਹੁਤ ਸਾਰੇ ਇਦਾਂ ਦੇ ਅਕਾਊਂਟ ਨੇ, ਕਿਉਂਕਿ ਤੁਸੀਂ ਦੇਖਦੇ ਹੋਵੋਗੇ ਸ਼ਰੇਆਮ ਜਿਹੜੀਆਂ ਪਿਸਤੌਲਾਂ ਲੈ ਕੇ ਉਹਨਾਂ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਤੇ ਫਲੌਂਟ ਕੀਤਾ ਜਾਂਦਾ ਵਾ।
ਹੂੰ
ਪਰ ਗੱਲ ਉੱਥੇ ਹੀ ਆ ਕੇ ਮੁੱਕਦੀ ਹੈ ਕਿ ਤੁਸੀਂ ਇੱਕ ਵੱਡੇ ਜਿਹੜੇ ਕਿ ਹਾਦਸੇ ਦੀ ਉਡੀਕ ਕਰਦੇ ਪਏ। ਇਹ ਗਨੀਮਤ ਰਹੀ, ਵਾਹਿਗੁਰੂ ਦੀ ਕਿਰਪਾ ਰਹੀ ਕਿ ਗ੍ਰਨੇਡ ਜਿਹੜਾ ਹੈ ਕਿ ਉਹ ਚੱਲਿਆ ਨਹੀਂ।
ਫਟਿਆ ਨਹੀਂ ਜੀ।
ਜੇਕਰ ਉਹ ਚੱਲਦਾ, ਬਹੁਤ ਸੰਕਰੀਨੀ ਜਿਹੜੀ ਹਾਂ ਸੰਕਰੀਨੀ ਗਲੀ ਸੀਗੀ, ਪੰਦਰਾਂ ਤੋਂ ਵੀਹ ਫੁੱਟ ਦੀ ਗਲੀ ਹੋਏਗੀ, ਇਸ ਤੋਂ ਵੱਡੀ ਨਹੀਂ ਹੋਏਗੀ।
ਹੂੰ
ਜੇ ਫਟ ਜਾਂਦਾ ਕਿੰਨਾ ਨੁਕਸਾਨ ਹੋਣਾ ਸੀ।
ਹੂੰ
ਪਰ ਜਿਹੜੀ ਦਹਿਸ਼ਤ ਹੈ, ਮੈਂਟਲ ਟਰਾਮਾ, ਤੁਸੀਂ ਅੱਜ ਉਸ ਘਰਾਂ ਦੇ ਵਿੱਚ ਜਾ ਕੇ ਵੇਖ ਸਕਦੇ ਹੋ ਕਿ ਜਿਨ੍ਹਾਂ ਦੇ ਆਲੇ ਦੁਆਲੇ ਘਟਨਾ ਹੋਈ ਹੈ।
ਹੂੰ
ਹਾਲਾਂਕਿ ਹੁਣ ਜ਼ਰੂਰ ਕੁਛ ਹੀ ਦੇਰ ਦੇ ਵਿੱਚ ਜਿਹੜੀ ਹੈ ਕਿ ਇਹ ਸਾਰੀ ਕਾਨਫਰੰਸ ਹੋਏਗੀ, ਪਰ ਬੈਕਗ੍ਰਾਉਂਡ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਮਾਮਲੇ ਦੇ ਵਿੱਚ ਉਹ ਹਾਰਦਿਕ ਕੰਬੋਜ ਦਾ ਜਿਹੜਾ ਕਿ ਕੋਈ ਖਾਸਾ ਨਹੀਂ ਹੈਗਾ, ਆਮ ਸਧਾਰਨ ਪਰਿਵਾਰ ਤੋਂ, ਗਰੀਬ ਪਰਿਵਾਰ ਤੋਂ ਹੈ, ਪਰ ਜ਼ਿੰਦਗੀ ਇਸ ਵਕਤ ਜ਼ਰੂਰ ਦਾਅ ਤੇ ਲੱਗੀ ਹੋਈ ਹੈ।
ਜੀ
ਪਰ ਜਿਸ ਤਰੀਕੇ ਦੇ ਨਾਲ ਇਹ ਜਿਸ਼ਾਨ ਅਖਤਰ ਦਾ ਵਿੱਚ ਜ਼ਿਕਰ ਹੁੰਦਾ ਵੈ, ਲਾਰੈਂਸ ਬਿਸ਼ਨੋਈ ਦਾ ਜ਼ਿਕਰ ਹੁੰਦਾ ਵੈ, ਕਿਤੇ ਨਾ ਕਿਤੇ ਜ਼ਰੂਰ ਜਿਹੜਾ ਏਜੰਸੀਆਂ ਨੂੰ ਵਿੱਚੇ ਬੀਐਸਐਫ ਦਾ ਮੈਂ ਨਾਮ ਜ਼ਰੂਰ ਲਵਾਂਗਾ, ਕਿਉਂਕਿ ਦਾਅਵਾ ਕੀਤਾ ਜਾਂਦਾ ਹੈ ਕਿ ਦਲੀਪ ਕਿ ਅਸੀਂ ਜਿਹੜੀਆਂ ਵੀ ਸਰਹੱਦ ਪਾਰ ਤੋਂ ਅਸਾਈਨਮੈਂਟਸ ਆਉਂਦੀਆਂ ਉਹਨੂੰ ਡਿਸਟਰੋਏ ਕਰਦੇ ਪਏ ਹਾਂ, ਪਰ ਲਾਈਵ ਤਸਵੀਰਾਂ ਦੇ ਨਾਲ ਤੁਹਾਡੇ ਅੱਗੇ ਪ੍ਰੂਫ ਦੇ ਕੇ ਜਿਹੜੇ ਗੈਂਗਸਟਰ ਉਹ ਪੇਸ਼ ਕਰਦੇ ਪਏ ਨੇ, ਆਹ ਸਮਾਨ ਪਹੁੰਚ ਗਿਆ ਹੋਇਆ ਫਲਾਣੀ ਜਗ੍ਹਾ ਤੇ ਫਲਾਣੇ ਟਾਈਮ ਤੇ ਅਸਾਈਨਮੈਂਟ ਹੋਣ ਵਾਲੀ ਹੈ।
ਹੂੰ ਜੀ ਹੂੰ
ਫਿਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਕਿ ਸਵਾਲ ਪੁਲਿਸ ਤੇ ਆ ਕੇ ਜ਼ਰੂਰ ਖੜਾ ਹੁੰਦਾ। ਹੁਣ ਵੇਖਣਾ ਹੋਏਗਾ ਕਿ ਚਾਰ ਵਜੇ ਕੀ ਅਗਲਾ ਨਵਾਂ ਤੱਥ ਆਂਦਾ ਵੈ, ਡੀਆਈਜੀ ਰੇਂਜ jalandhar ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਹੈਂਡਲ ਕਰਦੇ ਨੇ, ਤੇ ਵੇਖਣਾ ਹੋਏਗਾ ਕਿ ਜਿਹੜਾ ਅਗਲਾ ਮੁਲਜ਼ਮ ਹੈ ਉਹ ਕਿਸ ਤਰੀਕੇ ਨਾਲ ਪੁਲਿਸ ਦੀ ਆਪਣਾ ਪਕੜ ਚ ਆਉਂਦਾ ਤੇ ਪੁਲਿਸ ਇਨਵੈਸਟੀਗੇਸ਼ਨ ਕਿੱਥੇ ਹੈ।
ਜੀ। ਧੰਨਵਾਦ ਪ੍ਰਭਮੀਤ ਗੱਲਬਾਤ ਦੇ ਲਈ। ਤਾਂ ਪ੍ਰਭਮੀਤ ਸਿੰਘ ਸਾਡੇ ਨਾਲ ਜੁੜੇ ਹੋਏ ਸੀ।
ਦਲੀਪ।
ਬਹੁਤ ਸਾਰੀਆਂ ਗੱਲਾਂ ਨੂੰ ਗੱਲਾਂ ਨੇ ਜੋ ਗੁੰਝਲਦਾਰ ਨੇ, ਕਿਉਂਕਿ ਇਸ ਪੂਰੇ ਮਸਲੇ ਦੇ ਵਿੱਚ ਪਾਕਿਸਤਾਨ ਕੁਨੈਕਸ਼ਨ ਜੋ ਹੈ, ਇਸ ਪੂਰੇ ਮਸਲੇ ਦੇ jalandhar ਕੁਨੈਕਸ਼ਨ ਜੋ ਹੈ, ਉਸ ਤੋਂ ਇਲਾਵਾ ਜੋ ਲਾਰੈਂਸ ਬਿਸ਼ਨੋਈ ਕਨੈਕਸ਼ਨ ਹੈ, ਉਸ ਸਭ ਦੀ ਗੱਲ ਕਰਨੀ ਜ਼ਰੂਰੀ ਇਸ ਕਰਕੇ ਵੀ ਹੈ ਕਿਉਂਕਿ ਲਾਰੈਂਸ ਬਿਸ਼ਨੋਈ ਨੂੰ ਆਪਣਾ ਦੋਸਤ ਮੰਨਦਾ ਸ਼ਹਿਜ਼ਾਦ ਭੱਟੀ, ਜੋ ਕਿ ਪਾਕਿਸਤਾਨ ਦਾ ਖਤਰਨਾਕ ਗੈਂਗਸਟਰ ਹੈ। ਉਸ ਤੋਂ ਇਲਾਵਾ ਉਹੀ ਸ਼ਹਿਜ਼ਾਦ ਭੱਟੀ ਜੋ ਦਾਅਵਾ ਕਰਦਾ ਹੈ ਕਿ ਅਸੀਂ ਅਟੈਕ ਕਰਵਾਇਆ jalandhar ਵਾਲੇ ਜੋ ਰੋਜਰ ਸੰਧੂ ਹੈ ਉਸ ਦੇ ਘਰ ਦੇ ਉੱਪਰ। ਇਸ ਤੋਂ ਇਲਾਵਾ ਉਹੀ ਜੋ ਸ਼ਹਿਜ਼ਾਦ ਭੱਟੀ ਹੈ ਜੋ ਕਹਿੰਦਾ ਹੈ ਕਿ ਮਿਥੁਨ ਚੱਕਰਵਰਤੀ ਨੂੰ ਮੈਂ ਕਿਸੇ ਵੀ ਸਮੇਂ ਮਰਵਾ ਸਕਦਾ। ਮਿਥੁਨ ਚੱਕਰਵਰਤੀ ਬੰਗਾਲ ਦੇ ਰਹਿਣ ਵਾਲੇ ਨੇ, ਬਹੁਤ ਹੀ ਮਸ਼ਹੂਰ ਅਦਾਕਾਰ ਨੇ। ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਮੁਸਲਿਮ ਭਾਈਚਾਰੇ ਦੇ ਖਿਲਾਫ, ਜਿਸ ਤੋਂ ਬਾਅਦ ਉਸਨੇ ਵੀਡੀਓ ਪਾਈ ਸੀ ਕਿ ਮਿਥੁਨ ਚੱਕਰਵਰਤੀ ਮੇਰੇ ਤੋਂ ਬਚ ਕੇ ਰਹਿਣ।
ਉਸ ਤੋਂ ਇਲਾਵਾ ਜੋ ਸ਼ਹਿਜ਼ਾਦ ਭੱਟੀ, ਉਹ ਇਹ ਵੀ ਕਹਿੰਦਾ ਹੈ ਕਿ ਜਿਸ਼ਾਨ ਅਖਤਰ, ਜਿਸਨੇ ਕਿ ਬਾਬਾ ਸਿੱਦੀਕੀ ਨੂੰ ਮਾਰਿਆ, ਬਾਬਾ ਸਿੱਦੀਕੀ ਸਲਮਾਨ ਖਾਨ ਦੇ ਕਰੀਬੀ ਰਹੇ ਨੇ, ਉਸ ਨੂੰ ਵੀ ਦੇਸ਼ ਛੱਡ ਕੇ, ਭਾਰਤ ਛੱਡ ਕੇ ਉੱਥੋਂ ਭਜਾਉਣ ਦੇ ਵਿੱਚ ਮਦਦ ਕਰਨ ਦਾ ਵੀ ਦਾਅਵਾ ਕਰਦਾ ਹੈ ਸ਼ਹਿਜ਼ਾਦ ਭੱਟੀ। ਇਸ ਤੋਂ ਅੱਗੇ ਵੀ ਦਾਅਵਾ ਕਰਦਾ ਸ਼ਹਿਜ਼ਾਦ ਭੱਟੀ ਕਿ ਮੈਂ ਸਲਮਾਨ ਖਾਨ ਤੇ ਲਾਰੈਂਸ ਬਿਸ਼ਨੋਈ ਦੇ ਵਿਚਾਲੇ ਸਮਝੌਤਾ ਕਰਾ ਸਕਦਾ ਹਾਂ, ਜੇਕਰ ਮੈਨੂੰ ਮੀਡੀਏਟਰ ਦੇ ਤੌਰ ਤੇ ਇਹ ਮੰਨਿਆ ਜਾਵੇ। ਤੁਸੀਂ ਇਹ ਸੋਚੋ ਕਿ ਭਾਰਤ ਤੋਂ ਬਾਹਰ ਕੋਈ ਸ਼ਖਸ ਬੈਠਾ ਭਾਰਤ ਦੇ ਮੁੱਦਿਆਂ ਦੇ ਉੱਪਰ, ਭਾਰਤ ਦੇ ਜੋ ਗੈਂਗਸਟਰ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਔਰ ਇੱਥੇ ਦੇ ਕਥਿਤ ਜੋ ਯੂਟਿਊਬਰ ਨੇ, ਜੋ ਉਹਨਾਂ ਦੇ ਨਾਲ ਆਨਲਾਈਨ ਗੇਮਿੰਗ ਜਾਂ ਆਨਲਾਈਨ ਸਟ੍ਰੀਮਿੰਗ ਦਾ ਖੇਡ ਖੇਡਦੇ ਨੇ, ਉਹਨਾਂ ਦੇ ਨਾਲ ਆਪਣੀ ਦੁਸ਼ਮਣੀ ਵੀ ਕੱਢ ਰਿਹਾ ਹੈ। ਤਾਂ ਤੁਸੀਂ ਸੋਚੋ ਕਿ ਕਿਸ ਹੱਦ ਤੱਕ ਸਾਡੀਆਂ ਜੋ ਏਜੰਸੀਆਂ ਨੇ ਉਹਨਾਂ ਨੂੰ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਇਸ ਸਾਰੇ ਘਟਨਾਵਾਂ, ਜਿੰਨੇ ਵੀ ਗ੍ਰੇਨੇਡ ਅਟੈਕ ਹੋਏ ਨੇ, ਜ਼ਿਆਦਾਤਰ ਦੇ ਵਿੱਚ ਨੌਜਵਾਨ ਮੁੰਡੇ ਹੀ ਸ਼ਾਮਲ ਪਾਏ ਗਏ। ਤੇ ਹੁਣ ਜੋ jalandhar ਦੇ ਵਿੱਚ ਅਟੈਕ ਹੋਇਆ, ਇੱਕੀ ਸਾਲ ਦਾ ਹਾਰਦਿਕ ਮੁੰਡਾ ਜੋ ਕਿ ਹਰਿਆਣਾ ਦੀ ਯਮੁਨਾ ਨਗਰ ਦਾ ਰਹਿਣ ਵਾਲਾ ਹੈ, ਉਸ ਦੇ ਉੱਪਰ ਤਾਜ਼ਾ ਅਪਡੇਟ ਦੇ ਮੁਤਾਬਕ ਯੂਏਪੀਏ ਲਗਾ ਦਿੱਤਾ ਗਿਆ ਹੈ। ਤਾਂ ਮਤਲਬ ਇਹ ਹੈ ਕਿ ਭਾਰਤ ਤੋਂ ਬਾਹਰ ਬੈਠਾ, ਚਾਹੇ ਉਹ ਪੰਨੂ ਹੋਵੇ, ਚਾਹੇ ਉਹ ਭੱਟੀ ਹੋਵੇ, ਚਾਹੇ ਐਕਸ ਵਾਈ ਜ਼ੈਡ ਕੋਈ ਵੀ ਹੋਵੇ, ਇਹਨਾਂ ਸਾਰੇ ਲੋਕਾਂ ਦਾ ਜੋ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਕੁ ਪੈਸਿਆਂ ਦੇ ਬਦਲੇ ਆਪਣੇ ਹੱਥਾਂ ਦੇ ਵਿੱਚ ਖਿਡਾਉਣ ਦਾ ਜੋ ਉਹਨਾਂ ਨੇ ਸਾਜ਼ਿਸ਼ ਰਚੀ ਹੈ, ਉਸ ਦਾ ਸਭ ਤੋਂ ਸਿੱਧਾ ਨੁਕਸਾਨ ਪੰਜਾਬ ਨੂੰ ਹੋਏਗਾ। ਉਸ ਤੋਂ ਬਾਅਦ ਨੁਕਸਾਨ ਹੋਏਗਾ ਇਹਨਾਂ ਨੌਜਵਾਨ ਮੁੰਡਿਆਂ ਦੇ ਪਰਿਵਾਰ ਵਾਲਿਆਂ ਨੂੰ, ਕਿਉਂਕਿ ਇਹਨਾਂ ਮੁੰਡਿਆਂ ਦੇ ਉੱਪਰ ਅਜਿਹੇ ਕੇਸ ਲਗਾਏ ਜਾਣਗੇ ਜੋ ਜਿਨ੍ਹਾਂ ਕਰਕੇ ਉਹ ਸ਼ਾਇਦ ਕਈ ਕਈ ਸਾਲ ਜੇਲ੍ਹ ਦੇ ਅੰਦਰ ਸੜਦੇ ਰਹਿਣਗੇ, ਉਹਨਾਂ ਦੀ ਜਵਾਨੀ ਜੇਲ੍ਹ ਦੇ ਅੰਦਰ ਹੀ ਬੀਤ ਜਾਏਗੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਗੱਲ ਸਮਝ ਇਹ ਆ ਰਹੀ ਹੈ ਕਿ ਸਾਡੀਆਂ ਸੁਰੱਖਿਆ ਏਜੰਸੀਆਂ ਨੂੰ ਚੌਕਸ ਰਹਿਣ ਦੀ ਲੋੜ ਹੈ ਔਰ ਬੇਹੱਦ ਚੌਕਸ ਰਹਿਣ ਦੀ ਲੋੜ ਹੈ, ਕਿਉਂਕਿ ਸਾਡੇ ਪਿੰਡਾਂ ਤੱਕ, ਸਾਡੇ ਸ਼ਹਿਰਾਂ ਦੇ ਵਿੱਚ, ਕਸਬਿਆਂ ਤੱਕ ਭਾਰਤ ਦੇ ਬਾਹਰ ਬੈਠੇ ਜੋ ਲੋਕ ਨੇ ਜਾਂ ਭਾਰਤ ਦੀਆਂ ਜੇਲ੍ਹਾਂ ਦੇ ਜੋ ਲੋਕ ਬੈਠੇ ਨੇ, ਉਹ ਕੰਟਰੋਲ ਕਰ ਰਹੇ ਨੇ ਕਿ ਜਿੱਥੇ ਵੀ ਚਾਹਣ ਉਹ ਹਮਲਾ ਕਰਵਾ ਸਕਦੇ ਨੇ। ਤਾਂ ਇਹ ਭਾਰਤ ਦੀ ਸੁਰੱਖਿਆ, ਪੰਜਾਬ ਦੀ ਸੁਰੱਖਿਆ ਦੇ ਲਈ ਬੇਹੱਦ ਚਿੰਤਾ ਵਾਲਾ ਵਿਸ਼ਾ ਬਣਿਆ ਹੋਇਆ ਹੈ।